ਮਨ ਦੁਖੀ ਹੁੰਦਾ ਇਹ ਚੀਜ਼ ਤੋਂ। ਪੰਜਾਬੀ ਬੰਦਾ ਕੋਈ ਨਹੀਂ ਆ ਕੇ ਰਾਜੀ। ਇਹ ਪੁੱਛਣਗੇ, ਬਾਈ ਉੱਥੇ ਲਾ ਲੈਂਦਾ, ਉੱਥੇ ਲਾ ਲੈਂਦਾ। 3 ਵਜੇ ਅਸੀਂ ਰੋਜ਼ ਉੱਠਦੇ ਹਾਂ ਸਮਾਨ ਬਣਾਉਣ। ਸਵੇਰੇ ਜਾਪ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਅਸੀਂ ਹਰ ਚੀਜ਼ ਤਿਆਰ ਕਰਦੇ ਹਾਂ ਭਾਜੀ। ਬਸ ਸਾਨੂੰ ਅਗਲੇ ਦਿਨ ਦਾ ਸਮਾਨ ਖਰਾਬ ਹੋਣਾ ਹੀ ਹੁੰਦਾ ਜੀ। ਨਹੀਂ, ਆਪਾਂ ਜੋ ਬਣਦਾ ਤੁਹਾਡੇ ਸਾਹਮਣੇ ਬਣੂਗਾ। ਅਸੀਂ ਕੋਈ ਇਹ ਨਹੀਂ ਹੈਗਾ ਵੀ ਘਰੋਂ ਬੇਹਾ ਚੱਕੀ ਆਉਣੇ ਆ।
ਆਓ ਅਸੀਂ ਅੱਜ ਤੁਹਾਨੂੰ ਆਪਣਿਆਂ ਦੇ ਦਰਦ ਬਾਰੇ ਦੱਸਦੇ ਹਾਂ। ਸਾਡੀ ਟੀਮ ਪਿੰਡ ਮਹਿਰਾਜ ਦੇ ਵਿੱਚ ਦੀ ਲੰਘ ਰਹੀ ਸੀ, ਉੱਥੇ ਮੇਲਾ ਲੱਗਿਆ ਹੋਇਆ ਸੀ। ਜਦੋਂ ਅਸੀਂ ਦੇਖਿਆ ਕਿ ਉੱਥੇ ਇੱਕ ਖਾਲਸਾ ਫੂਡ ਨਾਂ ਦੀ ਇੱਕ ਫੂਡ ਟਰੱਕ ਤੇ ਦੋਵੇਂ ਸਿੰਘ ਸਿੰਘਣੀ ਫਾਸਟ ਫੂਡ, ਦਹੀਂ ਭੱਲੇ ਅਤੇ ਆਲੂ ਟਿੱਕੀ ਵੇਚ ਰਹੇ ਸੀ, ਅਸੀਂ ਉਹਨਾਂ ਦੇ ਕੋਲੇ ਰੁਕ ਗਏ। ਦੇਖਿਆ ਕਿ ਉਹਨਾਂ ਦੇ ਕੋਲੇ ਕੋਈ ਵੀ ਗਾਹਕ ਨਹੀਂ ਸੀ। ਥੋੜ੍ਹੀ ਦੂਰ ਤੇ ਇੱਕ ਪ੍ਰਵਾਸੀ ਨੇ ਰੇਹੜੀ ਲਾਈ ਹੋਈ ਸੀ। ਉਹਦੇ ਉੱਤੇ ਤਾਂ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਉਹਦੇ ਤੋਂ ਖਾ ਰਹੇ ਸੀ। ਖਾਲਸਾ ਜੀ ਨਾਲ ਗੱਲ ਕੀਤੀ ਤਾਂ ਭੈਣ ਜੀ ਦੀਆਂ ਵੀ ਅੱਖਾਂ ਭਰ ਆਈਆਂ। ਕਹਿੰਦੀ, ਵੀਰੇ, ਸਾਡੇ ਕੋਲ ਤਾਂ ਕੋਈ ਆਉਂਦਾ ਹੀ ਨਹੀਂ, ਕੋਈ ਸਾਡੇ ਕੋਲੋਂ ਖਾਂਦਾ ਹੀ ਨਹੀਂ, ਨਾਲੇ ਸਾਡਾ ਜਿਹੜਾ ਸਮਾਨ ਆ ਉਹ ਸਭ ਤੋਂ ਅਸੀਂ ਵਧੀਆ ਸਮਾਨ ਵਰਤਦੇ ਹਾਂ। ਵਾਕਈ ਹੀ ਜਦੋਂ ਅਸੀਂ ਖਾ ਕੇ ਦੇਖਿਆ, ਇਹਨਾਂ ਦਾ ਜਿਹੜਾ ਕੰਮ ਵੀ ਸਾਫ਼ ਸੁਥਰਾ ਸੀ ਤੇ ਇਹਨਾਂ ਦੀ ਆਲੂ ਟਿੱਕੀ ਵੀ ਬਹੁਤ ਸਵਾਦ ਸੀ। ਸਾਨੂੰ ਆਪਣਿਆਂ ਦਾ ਸਾਥ ਦੇਣ ਦੀ ਲੋੜ ਹੈ। ਇਹਨਾਂ ਵੀਰ ਜੀ ਹੋਰਾਂ ਦਾ ਜਿਹੜਾ ਪੱਕਾ ਟਿਕਾਣਾ ਹੈਗਾ, ਉਹ ਗੁਰਦੁਆਰਾ ਸਾਹਿਬ ਸਤਸੰਗ ਸਭਾ ਦੇ ਸਾਹਮਣੇ ਪਟਿਆਲਾ ਮੰਡੀ ਰਾਮਪੁਰਾ ਫੂਲ ਦੇ ਵਿੱਚ ਆ। ਪਰ ਅਸੀਂ ਆਪ ਅੱਗੇ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਸਾਨੂੰ ਸਾਡਾ ਕੋਈ ਪੰਜਾਬੀ ਵੀਰ ਦਿਖਦਾ, ਅਸੀਂ ਇਸ ਪਹਿਲ ਦੇ ਆਧਾਰ ਤੇ ਉਹਨੂੰ ਕੰਮ ਦੇਈਏ, ਉਹਦਾ ਮਿਹਨਤਾਨਾ ਦੇਈਏ, ਤਾਂ ਕਿ ਉਹਦੀ ਜਿਹੜੀ ਰੋਟੀ ਆ ਉਹ ਪੱਕਦੀ ਹੋ ਜੇ, ਉਹਦੇ ਬੱਚਿਆਂ ਦੀ ਫੀਸ ਭਰੀ ਜਾਵੇ। ਆਉਣ ਵਾਲਾ ਸਮਾਂ ਜਿਹੜਾ ਗਰਮੀਆਂ ਦਾ ਆ ਰਿਹਾ, ਵੀਰ ਜੀ ਨੇ ਦੱਸਿਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਨਾਨਾ ਸ਼ੇਕ ਅਤੇ ਮੈਂਗੋ ਸ਼ੇਕ ਸ਼ੁਰੂ ਕਰਨਾ ਚਾਹੁੰਦੇ ਹਾਂ। ਬੜਾ ਮਨ ਖੁਸ਼ ਵੀ ਹੋਇਆ ਤੇ ਅੰਦਰੋਂ ਅੰਦਰੀ ਦੁੱਖ ਵੀ ਹੋਇਆ, ਕਿਉਂਕਿ ਉਹਨਾਂ ਵਿਚਾਰਿਆਂ ਕੋਲੇ ਹਜੇ ਭਾਂਡੇ ਵੀ ਹੈ ਨਹੀਂਗੇ ਉਸ ਕੰਮ ਕਰਨ ਲਈ। ਸੋ ਸੰਗਤ ਜੀ, ਅਸੀਂ ਆਪ ਅੱਗੇ ਟੀਮ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇ ਕੋਈ ਵੀਰ ਜਾਂ ਭੈਣ ਇਸ ਪਰਿਵਾਰ ਦੀ ਮਿਹਨਤ ਕਰਨ ਦੇ ਵਿੱਚ ਜੇ ਕੋਈ ਸਾਥ ਦੇਣਾ ਚਾਹੁੰਦਾ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਖਾਲਸਾ ਜੀ ਹੋਰਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ। ਧੰਨਵਾਦ ਜੀ।